ਹਰਪਰ ਸਿੰਘ ਚੌਕ ਪਾਤਲਾ ਦੇ ਵਿੱਚ ਬੈਠੇ ਪੰਜਾਬ ਦੇ ਕਿਰਤੀ ਲੋਕੋ ਸਭ ਤੋਂ ਪਹਿਲਾਂ ਫਤਿਹ ਦੀ ਸਾਲ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਹਾਂ ਅੱਜ ਪੰਜਾਬ ਦੇ ਸਮੁੱਚੇ ਲੋਕਾਂ ਦਾ ਸਾਡੇ ਦੁਕਾਨਦਾਰ ਭਰਾਵਾਂ ਦਾ ਸਾਡੇ ਟਰਾਂਸਪੋਰਟਰਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਮਲਾਜ਼ਮਾਂ ਦਾ ਹਰ ਵਰਗ ਦਾ ਕਿ ਅੱਜ 30 ਤਰੀਕ ਦੇ ਬੰਦ ਦੇ ਸੱਦੇ ਨੂੰ ਇਹ ਪਾਤ ਤੇ ਸਫਲ ਬਣਾਇਆ ਗਿਆ ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ ਇਹ ਬਹੁਤ ਲੰਮੇ ਸਮੇਂ ਬਾਅਦ ਬਾਜ਼ਾਰ ਬੰਦ ਹੋਏ ਆ ਇਹ ਬਾਜ਼ਾਰ ਸਾਡੇ ਜਿਹੜੇ ਵਪਾਰੀ ਭਰਾ ਨੇ ਦੁਕਾਨਦਾਰ ਭਰਾ ਨੇ ਆਰਤੀਏ ਭਰਾ ਨੇ ਕਿਸੇ ਨੂੰ ਜ਼ਬਰਦਸਤੀ ਨਹੀਂ ਬੰਦ ਕਰਾਇਆ ਗਿਆ ਦੁਕਾਨਾਂ ਨੂੰ ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਇਸ ਕਿਸਾਨੀ ਮੋਰਚੇ ਦਾ ਸਹਿਯੋਗ ਕਰਦੇ ਹੋਏ ਬੰਦ ਕੀਤੇ ਆ ਅੱਜ ਵੀ ਮੇਰੇ ਸਾਰੇ ਦੁਕਾਨਦਾਰ ਭਰਾ ਪਾਤਰਾ ਦੇ ਵਿੱਚ ਖੜੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਕਿ ਇਹ ਮਸਲਾ ਇਕੱਲੇ ਕਿਸਾਨੀ ਦਾ ਨਹੀਂ ਹੈ ਇਹ ਮਸਲਾ ਇਕੱਲੇ ਮਜ਼ਦੂਰਾਂ ਦਾ ਨਹੀਂ ਹੈ ਇਹ ਮਸਲਾ ਜਿਹੜਾ ਇਨਸਾਨ ਏ ਧਰਤੀ ਤੇ ਪੈਦਾ ਹੋਇਆ ਹੈ ਜਿਹੜਾ ਇਨਸਾਨ ਸਾਹ ਲੈਂਦਾ ਹੈ ਜਿਹੜਾ ਇਨਸਾਨ ਰੋਟੀ ਖਾਂਦਾ ਹੈ ਇਹ ਮਸਲਾ ਜੋ ਵੀ ਰੋਟੀ ਦਾ ਭਰਾਵੋ ਪਾਤਣਾ ਦੇ ਸਰਬਾਸੀਓ ਦੇ ਕਾਮਦਾਰੋ ਤੁਹਾਨੂੰ ਗੱਲ ਦੱਸਣਾ ਜਨਾ ਧਿਆਨ ਨਾਲ ਸੁਣ ਲਿਓ 220 ਦੇ ਕਿਸਾਨੀ ਮੋਰਚੇ ਦੇ ਵਿੱਚ ਅਸੀਂ ਬਟੰਡੇ ਦੇ ਵਿੱਚ ਰੈਲਸ ਮਾਰਕੀਟ ਰੋਕੀ ਉਹ ਰੈਲਸ ਮਾਰਕੀਟ ਜਿਹਦੀ ਇੱਕ ਦਿਨ ਦੀ ਸੇਲ 60 ਲੱਖ ਰੁਪਇਆ ਸੀ ਦਸਾਂ ਨਾ ਬਾਦ ਬਟੰਡੇ ਧੋਬੀ ਬਾਜ਼ਾਰ ਪੈਦਾ ਸਾਡੇ ਮੈਂ ਧੋਬੀ ਮਜਾਰਤ ਗਿਆ ਦੁਕਾਨਦਾਰ ਇਕੱਠੇ ਕੀਤੇ ਮੈਂ ਪਹਿਲੀ ਗੱਲ ਪੁੱਛੀ ਮਖਾ ਦਾਦਰ ਹੋ ਗਿਆ ਜੇ ਲੈਸ ਮਾਰਕੀਟ ਬੰਦ ਹੋਰੀ ਨੂੰ ਤੁਸੀਂ ਇਹ ਦੱਸੋ ਵੀ ਸੋਡੀਆਂ ਦੁਕਾਨਾਂ ਦੇ ਉੱਤੇ ਮਾਰਾ ਮੋਟਾ ਗਾਹਕ ਵਧਿਆ ਕਿ ਨਹੀਂ ਤਾਂ ਸਾਰੇ ਦੁਕਾਨਦਾਰ ਕਹਿਣ ਲੱਗੇ ਕਹਿੰਦੇ ਭਾਈ ਦਸਾਂ ਦੁਨਾਂ ਦੇ ਵਿੱਚ ਪੂਰੀ ਚਹਲ ਪੈਰ ਸ਼ੁਰੂ ਹੋ ਗਈ ਆ ਦੁਕਾਨਾਂ ਤੇ ਉਹਦਾ ਕਾਰਨ ਕੀ ਸੀ ਜਿਹੜਾ 60 ਲੱਖ ਰੁਪਇਆ ਇੱਕੜੀ ਮਾਰਕੀਟ ਦੇ ਵਿੱਚ ਇੱਕੋ ਹੀ ਮਾਲ ਦੇ ਉੱਤੇ ਜਾ ਰਿਹਾ ਸੀ ਉਹ 60 ਲੱਖ ਰੁਪਇਆ ਬਾਜ਼ਾਰ ਦੇ ਵਿੱਚ ਕਿੰਨੀਆਂ ਦੁਕਾਨਾਂ ਦੇ ਵੰਡਿਆ ਗਿਆ ਹੁਣਾ ਜਿੰਨੇ ਕੁ ਡੀਮਾਰਟ ਖੁੱਲ ਗਿਆ ਕੋਈ ਜੀੜੇ ਖੁੱਲ ਗਿਆ ਵੱਡੇ ਵੱਡੇ ਮਾਲ ਖੁੱਲ ਗਏ ਇਹ ਹੈ ਕੀ ਨੇ ਐ ਵੱਡੇ ਵੱਡੇ ਘਰਾਨਿਆਂ ਦੇ ਕਾਰਪੋਰੇਟਾਂ ਦੇ ਨੇ ਹੁਣ ਤਾਂ ਐਮਾਜ਼ਨ ਸਿੱਧਾ ਆਨਲਾਈਨ ਸਪਲਾਈ ਕਰਨ ਲੱਗਾ ਸਮਾਨ ਘਰਾਂ ਦੇ ਵਿੱਚ ਉਹਦਾ ਸਭ ਤੋਂ ਵੱਡਾ ਨੁਕਸਾਨ ਕੀ ਨੂੰ ਹੋਇਆ ਬਈ ਦੁਕਾਨਦਾਰ ਨੂੰ ਇਹੀ ਗੱਲ ਅਸੀਂ ਉਦੋਂ ਕਹਿੰਦੇ ਰਹੇ ਵੀ ਜਿਹੜੇ ਕਾਰਪੋਰੇਟ ਦੇ ਵੱਡੇ ਘਰਾਣੇ ਨੇ ਭਲਾਵੋ ਕੱਲੀ ਖੇਤੀ ਦੇ ਕਬਜ਼ਾ ਨਹੀਂ ਕਰ ਲੈਗੇ ਕੱਲਾ ਕਿਸਾਨ ਮਜ਼ਦੂਰ ਨੂੰ ਨਹੀਂ ਮਾਰਨਗੇ ਇਸ ਦੁਕਾਨਦਾਰ ਵੀ ਮਾਰੇ ਜਾਣਗੇ ਉਹ ਜਿੰਨੇ ਵੱਡੇ ਵੱਡੇ ਮਾਲ ਖੁੰਧ ਰਹੇ ਆ ਉਹ ਸਾਰੇ ਪਿਆਰਾ ਨੂੰ ਖਾ ਰਹੇ ਆ ਦੁਕਾਨਾਂ ਨੂੰ ਖਾ ਰਹੇ ਆ ਦੱਸੋ ਸ਼ਹਿਰ ਵਾਲੋ ਗੱਲ ਸਹੀ ਆ ਗਲਤ ਆ ਭਾਈ ਹਾਂਜੀ ਦੱਸੋ ਭਰਾਵੋ ਇਹ ਗੱਲ ਜਾਇਜ਼ ਆ ਮੇਰੀ ਜਾ ਜਾ ਉਸ ਦੁਕਾਨਦਾਰ ਖੜੇ ਹੋ ਹੋਏ ਹੋਏ ভাই ਸਾਡੀ ਸਾਂਝੀ ਹੈ ਕਿ ਨਹੀਂ ਹੈ ਕੋਈ ਇਸ ਦਾਰ ਖੜਾ ਧੰਨਵਾਦ ਆ ਸਮੁੱਚੇ ਪੰਜਾਬ ਦੇ ਮੈਂ ਪਹਿਲੋਂ ਧੰਨਵਾਦ ਕਰਦਾ ਮੇਰੇ ਵਪਾਰੀ ਭਰਾਵਾਂ ਦਾ ਦੁਕਾਨਦਾਰ ਭਰਾਵਾਂ ਦਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਤੇ ਦੁਕਾਨਾਂ ਜਿਹੜੀਆਂ ਬੰਦ ਕਰਕੇ ਪੂਰਨ ਤੌਰ ਤੇ ਅੱਜ ਸਹਾਯੋਰ ਭਰਾਵੋ ਦਿੱਤਾ ਤੇ ਅਗਲੀ ਗੱਲ ਮੈਂ ਕਹਿਣਾ ਚਾਹਣਾ ਐਸੇ ਕਈ ਸਰਕਾਰੀ ਬੰਦੇ ਵੀ ਹੈਗੇ ਆ ਮੈਂ ਦੇਖ ਰਿਹਾ ਮੀਡੀਆ ਜਾ ਰਿਹਾ ਅਸੀਂ ਦਵਾਈ ਲੈਣ ਜਾਂਦੇ ਆ ਜੀ ਸਾਡਾ ਜੀ ਕੋਈ ਮਰੀਜ਼ ਬਿਮਾਰ ਹੈ ਜੀ ਸਾਡਾ ਕੋਈ ਜ਼ਰੂਰੀ ਕੰਮ ਆ ਜੀ ਇਹ ਦੂਜੇ ਦਿਨ ਇੱਥੇ ਜਾਵਾਂ ਲੰਦੇ ਆ ਉਹ ਆਪਣਾ ਬੰਦਾ ਨਹੀਂ ਹੋ ਸਕਦਾ ਉਹ ਕਿਸਾਨ ਮਜ਼ਦੂਰ ਦੁਕਾਨਦਾਰ ਉਹ ਸਾਡਾ ਭਰਾ ਨਹੀਂ ਹੋ ਸਕਦਾ ਸਰਕਾਰ ਦੇ ਛੱਡੇ ਹੋਏ ਬੰਦੇ ਆ ਜਿਹੜੇ ਜਾਨ ਬੁੱਝ ਕੇ ਆ ਕੇ ਬੱਚੇ ਇਹ ਕੰਮਾਂ ਟੰਗ ਡਾਉਂਦੇ ਆ ਤੇ ਕਿਉਂਦੇ ਆ ਕਿ ਮੀਡੀਆ ਦੇ ਬੱਚੇ ਗੱਲ ਪ੍ਰਚਾਰੀ ਜਾਂਦੇ ਵੀ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਆਪਾਂ ਇੱਥੇ ਬੈਠੇ ਆ ਆ ਹੁਣੇ ਮੇਰੇ ਦੇਖਦੇ ਦੇ ਇਹਦੇ ਗੱਡੀ ਲੰਗੀ ਆ ਇੱਕ ਆਹ ਇੱਕ ਬਵਾਰ ਸੀਗੀ ਬੀਬੀ ਉਹ ਚ ਕੋਈ ਬੈਠੀ ਆਪਣੇ ਬੰਦੇ ਨੇ ਲਗਾਈ ਆ ਆਪਾਂ ਨਾਗ ਦੇ ਬਵਾਰ ਨੂੰ ਰੋਕਿਆ ਨਾਗ ਦੇ ਐਮਰਜੈਂਸੀ ਨੂੰ ਰੋਕਿਆ ਨਾਗ ਦੇ ਐਮਰਜੈਂਸੀ ਨੂੰ ਜਿਹੜਾ ਵੀ ਕੋਈ ਬੰਦਾ ਇੱਥੇ ਆਉਂਦਾ ਵੀ ਬੜਾ ਜ਼ਰੂਰੀ ਕੰਮ ਆਪਾਂ ਹਰ ਉਸ ਬੰਦੇ ਨੂੰ ਲੰਘਾ ਰਹਿਣੀ ਆ ਆਪਣਾ ਸ਼ੌਂਕ ਨਹੀਂ ਹੈਗਾ ਸੜਕਾਂ ਨੂੰ ਆਪਣਾ ਸ਼ੌਂਕ ਨਹੀਂ ਇਹ ਮਜਬੂਰੀ ਆ ਭਰਾਵੋ ਆ ਸਾਲ ਪਰ ਹੋ ਗਿਆ ਬੱਚਿਆਂ ਨੂੰ ਮੈਨੂੰ ਵੀ ਚਾਰ ਪੰਜ ਰਾਤਾਂ ਅੱਜੇ ਹੋ ਗਿਆ ਜਿਹੜੇ ਬਾਪੂ ਬੈਠੇ ਆ ਆਰਾਮ ਨਾਲ ਖਨੋਰੀ ਹੁੰਨੇ ਆ ਕਈ ਤਾਂ ਮੈਂ ਉਹ ਦੇਖਦਾ ਸਾਡੇ ਬਾਪੂ 80 80 ਸਾਲ ਦੇ 70 70 ਸਾਲ ਦੇ ਸਾਡੇ ਨੌਜਵਾਨ ਜਿਨ੍ਹਾਂ ਨੇ 12 12 13 13 ਦਿਨ ਹੋ ਗਏ ਰਾਤ ਨੂੰ ਅੱਖੀਂ ਲਾ ਕੇ ਦੇਖੀ ਦਿਨੇ ਘੰਟਾ ਦੋ ਘੰਟੇ ਸੌ ਲੈਂਦੇ ਆ ਕਿਹਦੀ ਖਾਤਰ ਵੀ ਤੇ ਭਵੰਤਮਾਨ ਇਸ ਖਨੌਰੀ ਨੂੰ ਦੂਜਾ ਬਹਿਵਲ ਬਣਾਉਣਾ ਚਾਹਦਾ ਦੂਜਾ ਬਹਿਵਲ ਅਸੀਂ ਸ਼ਾਂਤਮਈ ਬੈਠੇ ਆਂ ਸਦਾ ਸੰਗਤ ਸ਼ਾਂਤਮਈ ਹੈ ਇਹਦੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਪਰ ਜਿਹੜੀਆਂ ਧੜਾਂ ਚੜ ਕੇ ਆਉਂਦੀਆਂ ਰਾਤ ਵੀ ਫੋਰਸਾਂ ਲਈ ਰੱਖੀਆਂ ਇੱਥੇ ਹੁਣ ਵੀ ਗੱਲਾਂ ਚੜ੍ਹਦੀਆਂ ਨੇ ਕਿ ਫੋਰਸਾਂ ਇਕੱਠੀਆਂ ਕਰੀ ਜਾਂਦੇ ਆ ਕੋਈ ਗਾਰਦਨ ਲਿਆ ਕੇ ਚੜਾ ਕੇ ਜਿਹੜੀਆਂ ਲਿਆਉਣਾ ਫੋਰਸਾਂ ਅਸੀਂ ਤੇਰੇ ਜ਼ਬਰ ਜੁਲਮ ਦਾ ਮੁਕਾਬਲਾ ਡਟ ਕੇ ਸਬਰ ਨਾਲ ਕਰਨਾ ਸ਼ਾਂਤਮਈ ਤਰੀਕੇ ਨਾਲ ਕਰਨਾ ਆ ਜੋ ਕੋਈ ਗੱਲ ਨਹੀਂ ਪਰ ਸਾਨੂੰ ਹੁਣ ਲੜਨ ਦੀ ਭਰਾਵਾ ਲੋੜ ਪੈਣੀ ਹੈ ਹੁਣ ਕਹਾਂਜ ਬੈਠੇ ਨਹੀਂ ਸਰਨਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਬੀਲ ਕਰਦਾ ਵੀ ਜਿਹੜੇ ਹਾਲੇ ਵੀ ਕਹਾਂਜ ਬੈਠੇ ਆ ਇਹ ਰਾਏ ਸੋਡੀਆਂ ਆਨ ਬਾਲੀਆਂ ਨਸਲਾਂ ਦੀ ਲੜਾਈ ਹੈ ਇਹ ਤੁਹਾਡੇ ਆਉਣ ਵਾਲੇ ਭਵਿੱਖ ਤੇ ਹਰੀ ਪੀੜੀ ਦੀ ਲੜਾਈ ਹੈ ਜੇ ਤੁਸੀਂ ਅੱਜ ਇਹ ਸੋਚ ਕੇ ਕਹਾਂਜ ਬਹਿ ਕੇ ਵੀ ਨਹੀਂ ਕੱਲਾ ਦੱਲੇ ਵਾਲ ਬੈਠਾ ਇੱਕ ਯਾਰ 75 ਸਾਲ ਦਾ ਬਜ਼ੁਰਗ ਬੰਦਾ ਅੱਜ 35 36 ਦਿਨ ਹੋ ਗਏ ਆਪਣੀ ਜ਼ਿੰਦਗੀ ਦਾ ਦੇ ਲਈ ਬੈਠਾ ਉਹਨੇ ਵੋਟਾਂ ਦੇ ਖੜੇ ਹੋਣਾ ਉਹਨੇ ਕੋ ਨਜੀਲਾ ਹਾਲ ਲੈਣਾ ਸੌਖਾ ਨਹੀਂ ਹੁੰਦਾ ਮਰ ਜਾਣਾ ਉਹ ਵੀ ਕਿਸੇ ਲਈ ਔਰ ਬਾਗਲ ਹਰਾਂ ਲਈ ਇੱਕ ਹੁੰਦਾ ਬੰਦਾ ਗੋਲੀ ਮਾਰਤੀ ਮੌਕੇ ਤੇ ਮਰ ਗਿਆ ਫਾਦੇ ਕੇ ਮਾਰਤਾ ਮੌਕੇ ਤੇ ਮਰ ਗਿਆ ਇੱਕ ਹੁੰਦਾ ਬੰਦਾ ਪਲ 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 ਮੌਤ ਵੱਲ ਵੱਧ ਰਿਹਾ ਹੈ ਤੇ ਬਰਾਦਵੀ ਸਾਡੇ ਲੋਕ ਯਾਰ ਪਤਾ ਨਹੀਂ ਕੀ ਸਾਡੀ ਸੋਚ ਨੂੰ ਹੋ ਗਿਆ 13050 ਦਾ ਪਿੰਡ ਹੈ ਜੇ ਇੱਕ ਟਰਾਲੀ ਵੀ ਨਿਕਲੇ ਪਿੰਡ ਚੋਂ ਤਾਂ 13000 ਟਰਾਲੀ ਇੱਥੇ ਹੋਊਗੀ ਜੋ ਦੁਕਾਨਦਾਰੋ ਪਤਨ ਵਾਲੇ ਭਾਈ ਨੇੜੇ ਬੈਠੇ ਹੋ ਸੋਨੂੰ ਹੀ ਬੇਨਤੀ ਕਰਦੇ ਹਾਂ ਜਿਵੇਂ 20 ਵਾਲੇ ਮੋਰਚੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਸਾਡੇ ਭਰਾ ਦੁਕਾਨਦਾਰ ਆਰਤੀਆ ਵਪਾਰੀ ਉਸ ਮੋਰਚੇ ਜਾਂਦੇ ਰਹੇ ਆ ਤੁਸੀਂ ਭਾਈ ਜਾਇਆ ਕਰੋ ਚਾਹੇ ਦਿਨੇ ਹਾਇਰੀ ਲਵਾ ਕੇ ਆਇਆ ਕਰੋ ਤਾਂ ਕਿ ਸੱਚੀ ਐਡੀ ਰਿਪੋਰਟਾਂ ਜਾਣ ਸਰਕਾਰਾਂ ਤੱਕ ਸੈਂਟਰ ਤੱਕ ਵੀ ਇਹ ਇਕਲੇ ਕਿਸਾਨ ਨਹੀਂ ਐ ਸਮਾਜਾ ਵਰਗ ਇਕੱਲਾ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਜੁਪੀ ਸਾਰੇ ਸੂਬੇ ਸਾਰਾ ਦੇਸ਼ ਲੜ ਰਿਹਾ ਸਭ ਤੋਂ ਵੱਡੀ ਗੱਲ ਅਗਲੀ ਗੱਲ ਮੈਂ ਤੇ ਵਾਰ-ਵਾਰ ਤੁਹਾਨੂੰ ਦੱਸਣੀ ਚਾਹਣਾ ਅਸੀਂ ਬਹੁਤ ਚਿਰ ਤੋਂ ਮੈਂ ਬੋਲਦਾ ਕਿ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਵੇਚੋ ਨਾ ਭਾਈ ਮੈਂ ਸਿਰਫ ਤੇ ਸਿਰਫ 4 ਸਾਲ ਲੋਕਾਂ ਕੋਲ 4 ਸਾਲ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ 4 ਸਾਲ ਆਪਣੀਆਂ ਜ਼ਮੀਨਾਂ ਬਚਾ ਲਓ ਤੁਸੀਂ ਰਾਜ ਕਰੋਗੇ ਪੂਰੀ ਦੁਨੀਆ ਦੇ ਵਿੱਚੋਂ ਲੈ ਕੇ ਲੈ ਜੇ ਆ ਜਿੰਨੇ 25 26 ਹਜ਼ਾਰ ਏਕੜ ਪੰਜਾਬ ਦੀ ਪਹਿਲੀ ਰੁਕੀਆ ਹਾਈਵੇ ਦੇ ਬੱਚਾ ਜਿੰਨੇ ਭਾਰਤ ਮਾਲਾ ਦੇ ਹਾਈਵੇ ਬਣੇ ਆ ਆ ਨਵੀਂ ਰੇਲ ਦਿੱਲੀ ਕੱਢ ਰਿਹਾ ਹੁਣ ਪਹਿਲਾਂ ਵੀ ਕੱਢੀ ਜਾਂਦੇ ਆ ਉਹ ਸਾਰੇ ਹਾਈਵੇ ਸੋਡੇ ਸਾਰੀਆਂ ਰੇਲ ਦੀਆਂ ਲੀਆਂ ਸਾਰੇ ਬਾਗੇ ਬਾਰਡਰ ਟਾੜੀ ਬਾਰਡਰ ਹਸੈਨੀ ਵਾਲਾ ਬਾਰਡਰ ਨਾਲ ਜੋੜਨੇ ਆ ਇਧਰੋਂ بندرਗਾਹ ਨਾਲ ਜੋੜ ਦਿੱਤੇ ਗਏ ਆ ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਬਣ ਚੁੱਕੀ ਆ ਜਿਹਨੂੰ ਸਟ ਰੂਟ ਬੋਲੇ ਬੋਲਿਆ ਜਾਂਦਾ ਹੈ ਰੂਸ ਤੋਂ ਲੈ ਕੇ ਰੇਲ ਦੀ ਲੀ ਬਣਨ ਸ਼ੁਰੂ ਹੋ ਗਈ ਪਾਸਟਾਨ ਤੱਕ ਇਹ ਸਾਰੇ ਜਿਹੜੇ ਵਪਾਰ ਨੇ ਸੋਡੇ ਸੜਕਾਂ ਦਾ ਹੀ ਹੋਣੇ ਆ ਜੋ ਵੀ ਡਬਲਯੂਕੀਓ ਦਾ ਜਿਹੜੇ ਸਮਝੌਤੇ ਆਉਦੇ ਮਸਤਾਬਕ 28 29 ਤੱਕ ਜਾਂਦੇ ਆ ਜਾਂਦੇ ਆ ਸਾਰੇ ਸੋਡੇ ਬਾਡਰ ਖੁੱਲ ਜਾਣੇ ਆ ਇਸੇ ਕਰਕੇ ਸੋਡੀਆਂ ਦੀਆਂ ਜ਼ਮੀਨਾਂ ਕੌਣ ਨੂੰ ਪਰਦੇ ਆ ਸਾਡੇ ਲੋਕ ਜੇ 50 ਲੱਖ ਨੂੰ ਕਹਿੰਦੇ ਨੇ ਆਖਰ ਰੇਟ ਲਾ ਦੇ 50 ਲੱਖ ਦਿੰਨੇ ਆ ਤੇ ਉਤੋਂ ਨਹੀਂ ਹੋਊ ਡਿੱਗਦੇ ਆ ਵੀ ਸਾਡੀ ਜ਼ਮੀਨ ਵੀ ਲੈ ਲਓ ਸਾਡੀ ਵੇਸੀ ਵੀ ਦੇਣ ਨੂੰ ਤਿਆਰ ਆ ਯਾਦ ਰੱਖੋ ਮਿਹਰ ਜੀ ਅੱਜ ਦੀ ਕਹੀ ਹੋਈ ਗੱਲ ਸਾਨੂੰ 50 ਕਰੋੜ ਵੀ ਦੇਣਗੇ 100 ਕਰੋੜ ਵੀ ਦੇਣਗੇ ਸੋਡੀ ਮਿੱਟੀ ਦੇ ਬਰਾਬਰ ਪੈਸੇ ਤੋਲ ਦੇਣਗੇ ਉਹ ਸਿਆਣੇ ਕਹਿੰਦੇ ਆ ਕਿ ਖੂ ਭਰੇ ਪੈਸਿਆਂ ਦੇ ਮੁੱਕ ਜਾਂਦੇ ਆ ਖੂ ਭਰੇ ਪੈਸਿਆਂ ਦੇ ਪੈਸੇ ਦੀ ਕੋਈ ਕੀਮਤ ਨਹੀਂ ਅੱਜ ਜ਼ਮੀਨਾਂ ਵੇਚ ਕੇ ਕੋਈ ਕਾਰਖਾਨਾ ਲਾ ਲਓ ਕੋਈ ਫੈਕਟਰੀ ਪਾ ਲਓ ਕੋਈ ਮਸ਼ੀਨਰੀ ਲਾ ਲਓ ਕੱਲ ਨੂੰ ਕਾਰਖਾਨੇ ਖੜ ਕੇ ਕੀ ਕਰੋਗੇ ਫਿਰ ਲੋਗੇ ਕੀ ਕਰੋਗੇ ਮਸ਼ੀਨਰੀ ਖੜ ਕੇ ਕੀ ਕਰੋਗੇ ਪੈਸੇ ਬੈਂਕਾਂ ਘਰ ਕੇ ਰੱਖਦੇ ਚਾਹੇ ਆਪਣੀਆਂ ਜ਼ਮੀਨਾਂ ਵੇਚ ਕੇ ਬੈਗ ਭਰ ਕੇ ਬੈਂਕਾਂ ਦੇ ਰੱਖ ਦਿਓ ਪੈਸੇ ਦੀ ਕੀਮਤ ਰੋਜ਼ ਘਟਦੀ ਐ ਥੱਲੇ ਨੂੰ ਆਉਂਦਾ ਪੈਸਾ ਰੋਜ਼ ਪਰ ਛੋਡੀ ਮਿੱਟੀ ਛੋਡੀ ਧਰਤੀ ਦੀ ਕੀਮਤ ਰੋਜ਼ ਤਾਂ ਹਾਂ ਵਾਧਦੀ ਛੇਸ ਕਾਲ ਕੇ ਬੇਨਤੀ ਐ ਕਿ ਮਾਂ ਨੂੰ ਨਾ ਵੇਚੋ ਭਾਈ ਰਵਾਣੀ ਵੀ ਕਹਿੰਦੀ ਐ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਤੇ ਸਾਡੇ ਬਜ਼ੁਰਗ ਧਰਤੀ ਨੂੰ ਮਾਂ ਮੰਨ ਕੇ ਪੂਜਦੇ ਰਹੇ ਆ ਅੱਗੇ ਆਪਾਂ ਫਰਬੀ ਦੇ ਬਜ਼ੁਰਗਾਂ ਸੁਣਦੇ ਆਂ ਕਿ ਅਸੀਂ ਕੋਲਾ ਚਿੜੀ ਜਨਾਬ ਦਾ ਪੰਛੀ ਦਾ ਹਾਲੀ ਦਾ ਪਾਲੀ ਦਾ ਗਰੀਬ ਗੁਰਬੇ ਦਾ ਛੱਟਾ ਕੱਢਦੇ ਹਰ ਬੰਦਾ ਧਰਤੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਆਪਣੇ ਖੇਤ ਚ ਵੜਦਾ ਪਰ ਮਾਂ ਨੂੰ ਅਸੀਂ ਮਾਂ ਮੰਨਣਾ ਹਟ ਗਏ ਹੁਣ ਦਾ ਬੰਦਾ ਪ੍ਰਸ਼ਾਪ ਵੀ ਖੜ ਕੇ ਆ ਤੇ ਖੇਤ ਚ ਉਧਰ ਨੂੰ ਕੁੰਜੇ ਦੇ ਮੂੰਹ ਕਰਕੇ ਕਰਦਾ ਹੁੰਦਾ ਜਾਂ ਤੇ ਅੱਗੇ ਮੱਥਾ ਟੇਕ ਕੇ ਬਣਦੇ ਹੀ ਬਈ ਸੇ ਬੇਨਤੀ ਆਪਣੀਆਂ ਜ਼ਮੀਨਾਂ ਸੰਭਲੋ 4-5 ਸਾਲ ਦੀ ਗੱਲ ਹੈ ਦੂਜਾ ਆਪਣਾ ਪਾਣੀ ਸੰਭਲੋ ਡੈਡਲਾਈਨ ਹੈ ਪੰਜਾਬ ਦੀ ਡੈਡਲਾਈਨ 2039 2039 ਤੱਕ ਕਹਿੰਦੇ ਪੰਜਾਬ ਕੋਲੇ ਥਣੇ ਧਰਤੀ ਹੇਠੋਂ ਪਾਣੀ ਮੁੱਕ ਜਾਣਾ ਮਾ ਬਾਰਾਂਡ ਕਿਹਾ ਸੀ ਭਾਈ ਫਤਦਾ ਆਦਿਓ 12 ਅਜੇ ਤੋਂ 12 ਸਾਲ ਪਹਿਲਾਂ ਤੇ ਮੇਰੇ YouTube ਤੇ ਵੀਡੀਓ ਕੱਢ ਕੇ ਸੁਣੋ ਮੈਂ ਕਿਹਾ ਪੰਜਾਬ ਦੇ ਲੋਕੋ ਪਾਣੀ ਮੁੱਕੂਗਾ ਤੁਹਾਡਾ ਲੋਕਾਂ ਨੇ ਮੁਖਾਲ ਮੰਨਿਆ ਕਿੱਥੇ ਮੁੱਕਦਾ ਹੈ ਇਹ ਲਾ ਪੰਜ ਪਾਣੀ ਦੀ ਧਰਤੀ ਐ ਅੱਜ ਵੀ ਦੋ ਦੋ ਟੋਟੇ ਪਾ ਦੇ ਲੋਕਾਂ ਨੇ ਮੋਟਰਾਂ ਦੋ ਦੋ ਟੋਟੇ 20 20 ਫੁੱਟ 55 6 ਮਹੀਨਿਆਂ ਦੇ ਪਾਣੀ ਥੱਲੇ ਵਾ ਗਿਆ ਬਾਈ ਦੱਸੋ ਬਾਈ ਗਿਆ ਕਿ ਨਹੀਂ ਹਾਂ ਜੀ ਦੱਸੋ ਖਤੀ ਕਰ ਦਿਓ ਗਿਆ ਕਿ ਮੈਂ ਗਲਤ ਬੋਲਦਾ ਨਹੀਂ ਗਿਆ ਜੀ ਗਿਆ ਹਾਂ ਜੀ ਉਹਦਾ 38 ਕਹਿੰਦੇ ਐ ਮੈਂ ਕਹਿੰਦਾ ਆਪਣਾ ਪਾਣੀ 30 32 ਤੱਕ ਹੀ ਖਤਮ ਆ ਥੱਲੇ ਹੁੰਦਾ ਆ ਦੇ ਕੇ ਸਾਨੂੰ ਮੋਟਰਾਂ ਦੇ ਬਿੱਲ ਕਰਕੇ ਮਾਫਾ ਨਹਿਰੀ ਪਾਣੀ ਤੋਂ ਪਾਸੇ ਹੀ ਕਰਤਾ ਅਸੀਂ ਆਦੋ ਮਿੰਟ ਰਿਸ਼ਟ ਕੇ ਘਰੇ ਆ ਜੰਨੇ ਆ ਹਾਲ ਬਾਗੇ ਵਿਚਰਲਾ ਵਾਲੇ ਨਹਿਰੀ ਪਾਣੀ ਵਾਲੇ ਅਸੀਂ ਇਹ ਸਾਨੂੰ ਇੱਕ ਸਾਸ਼ ਤੇ ਨਾਲ ਫਸਾਇਆ ਗਿਆ ਦਰ ਨੂੰ ਲਜਾਇਆ ਗਿਆ ਤੁਹਾਨੂੰ ਇਹ ਵੀ ਬੇਨਤੀ ਹੈ ਕਿਸਾਨ ਜਥੇਬੰਦਕਾਂ ਵੀ ਮੈਂ ਲਗਾਤਾਰ ਅਪੀਲ ਕਰਦਾ ਕਿ ਪਾਣੀ ਬਚਾਉਣੇ ਵੀ ਓਨੇ ਜ਼ਰੂਰੀ ਆ ਜਿੰਨੀਆਂ ਸਾਡੀਆਂ ਜ਼ਮੀਨਾਂ ਬਚਾਉਣੀਆਂ ਜ਼ਰੂਰੀ ਆ ਜੇ ਪਾਣੀ ਨਾ ਬਚੇ ਧਰਤੀ ਬੰਜਰ ਹੋ ਗਈ ਤੇ ਫਿਰ ਅਸੀਂ ਇਹ ਬੰਜਰ ਹੋਈ ਧਰਤੀ ਦਾ ਵੀ ਕੀ ਕਰਾਂਗੇ ਇਹ ਸਭ ਤੋਂ ਵੱਡਾ ਸਵਾਲ ਸਾਡੇ ਸਾਹਮਣੇ ਅੱਜ ਖੜਾ ਹੈ ਤੇ ਰੰਦਾ ਹੁੰਦਾ ਮੈਂ ਜਿਹੜੀ ਮਾਂ ਦੀ ਗੱਲ ਕੀਤੀ ਨਾ ਧਰਤੀ ਮਾਂ ਦੀ ਗੱਲ ਉਹਦੀ ਵੀ ਗੱਲ ਸੁਣਾ ਦਿੰਦਾ ਮੈਂ ਵੀ ਆਪ ਖੇਤੀ ਕਰਦਾ ਬਾਈ ਐਡੀ ਸੁੰਡੀ ਬਹੁਤ ਪਈ ਆ ਜਿਹੜੀ ਸੁਪਰ ਸੀਡਰ ਨਾਲ ਵੇਜੀ ਆ ਮੇਰੀ ਉੱਤੇ ਪੀਏਯੂ ਚ ਗੱਲ ਹੋਈ ਕੀਰਤੀਵਾਲੀ ਯੂਨੀਵਰਸਿਟੀ ਲੁਧਿਆਣਾ ਦੇ ਡਾਕਟਰ ਸਪਾਲ ਸਿੰਘ ਨਾਲ ਆ ਮੈਂ ਡਾਕਟਰ ਸਾਹਿਬ ਇਹ ਸੁੰਡੀ ਬਹੁਤ ਪੈ ਗਈ ਅੱਜ ਕੀ ਉਹ ਕੜਾ ਦੋ ਤਿੰਨ ਕਾਰਨ ਹੈ ਇੱਕ ਕਾਰਨ ਸੁਪਰਸੀਡਰ ਵੀ ਹੈਗਾ ਥੱਲੇ ਪਰਾਗੀ ਰਹਿ ਗਈ ਉਹਦੇ ਚਪਚਪੀ ਸੁੰਡੀ ਬਣ ਜਾਂਦੀ ਹੈ ਦੂਜਾ ਕਾਰਨ ਮੌਸਮ ਵੀ ਹੈਗਾ ਗਰਮੀ ਹੈ ਜਿਦਗੀ ਆਪਾਂ ਦੇਖ ਹੀ ਰਹੇ ਆ ਆ ਕਿੰਨੇ ਘੰਟੇ ਟੱਕ ਦੇ ਨਾਲ ਨਹੀਂ ਪੈ ਕੇ ਹਟਿਆ ਉਹ ਕੜਾ ਹੋਰ ਵੀ ਕਾਰਨ ਆ ਜੀ ਕਿਹੜਾ ਕਲਚ ਝੋਨਾ ਲਾਉਣ ਤੋਂ ਪਹਿਲਾਂ ਆਪਣੇ ਲੋਕਾਂ ਨੇ ਅੱਜ ਕੀ ਕੀਤਾ ਧਰਤੀ ਦੇ ਵਿੱਚ ਪਹਿਲਾਂ ਮਸ਼ੀਨਾਂ ਰੇਹ ਬੀਜਿਆ ਬੀਜਿਆ ਕ ਨਹੀਂ ਬੀਜਿਆ ਬਾਈ ਬੀਜਿਆ ਨਾ ਹੋ ਗਿਆ ਜੇ ਜੇ ਤਿੰਨ ਚਾਰ ਸਾਲ ਆਈ ਰੇਹ ਬੀਜਦੇ ਰਹੇ ਤੁਹਾਡੀ ਸਾਰੀ ਧਰਤੀ 'ਚ ਕਲਰ ਪੈਣਾ ਧਰਤੀ ਪੰਜਰ ਹੋ ਜਣੇ ਆ ਫਲਦਣੋਂ ਹਟ ਜੂਗੀ ਇੱਕ ਫਗਰ ਦੀ ਮਾਂ ਕਹਿੰਦੇ ਆ ਗਰਵਾਣੀ ਮਾਂ ਕਹਿੰਦੇ ਆ ਗੁਰੂ ਸਾਡੇ ਮਾਂ ਕਹਿ ਕੇ ਗਏ ਆ ਇਹ ਮਾਂ ਸੱਜੀਆਂ ਤੋਂ ਲੈ ਕੇ ਪਾਲਦੀ ਆਉਂਦੀ ਆ ਸਾਨੂੰ ਸਾਂਭਦੀ ਆ ਪਾਲਦੀ ਆ ਬਲੋਸਦੀ ਆ ਇੱਥੇ ਹੀ ਰਹਿਣੇ ਆ ਜਿੱਦੇ ਜਾਣਿਆ ਦੁਨੀਆਂ ਤੋਂ ਆਪਣੇ ਬੱਚੇ થી ਸਮਾ ਲੈਂਦੀ ਐ ਸਾਨੂੰ। ਕਿ ਉਸੇ ਮਾਂ ਨਾਲ ਕਰ ਵੀ ਕੀ ਰਹਿਆ ਸੀ? ਕਿ ਸਾਡਾ ਫਾਇਦਾ ਨਹੀਂ ਬਣਦਾ। ਅਸੀਂ ਧਰਤੀ ਨੂੰ ਮਾਂ ਨਹੀਂ ਮੰਨਦੇ ਗੁੱਸਾ ਨਾ ਕਰਿਓ। ਅਸੀਂ ਉਹਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਸਮਝ ਲੈਂਦੇ। ਆ ਪਾਣੀ ਆਲਾ ਮੋਰਚਾ 3 ਦਸੰਬਰ ਨੂੰ ਲੁਧਿਆਣਾ 'ਚ ਅਸੀਂ ਲਾਇਆ। ਵੱਡੇ ਦਰਿਆ ਦੇ ਵਿੱਚ ਹਜ਼ਾਰਾਂ ਡਾਇਰਿੰਗ ਇੰਡਸਟਰੀ ਉੱਤੇ ਫੈਕਟਰੀਆਂ ਵਾਲੇ, ਇਲੈਕਟ੍ਰੋਪਲੇਟਿੰਗ ਫੈਕਟਰੀਆਂ ਵਾਲੇ ਸਾਰਾ ਸੈਵ ਦਾ ਸੀਵਰੇਜ ਗੰਦਗੀ ਜਿੰਨੀ ਲੋਕਾਂ ਦਾ ਕੱਟੀ ਪਿਸ਼ਾਬ ਵਿੱਚ ਜਿੰਨੀਆਂ ਡੈਰੀਆਂ ਦਾ ਗੋਹਾ ਮੂਦ ਲੋਕਾਂ ਦਾ ਹਜ਼ਾਰਾਂ ਉੱਥੇ ਪਸ਼ੂ ਲੱਖਾਂ ਪਸ਼ੂਆਂ ਹਜ਼ਾਰਾਂ ਡੈਰੀਆਂ ਦੇ ਲੈਣ ਜਾ ਸਾਰਾ ਸੱਤ ਵਿੱਚ ਜਾਂਦਾ 6 ਮਹੀਨੇ ਮੈਂ ਅਈ ਘਰੇ ਨਹੀਂ ਬੜੇ ਸਾਡੀ ਟੀਮ ਸਮੁੱਚੀ ਕਾਲੇ ਪਾਣੀ ਦਾ ਮੋਰਚਾ ਟੀਮ ਉਹ ਜਸਲ ਮੇਰ ਤੋਂ ਲੈ ਕੇ ਗੰਗਾ ਨਗਰ ਬੀਕਾਨੇਰ ਸਾਰਾ ਦੱਖਣੀ ਮਾਦਰਾ ਫਰੀਦਪੁਰ ਮੋਗਾ ਫਰੀਦਕੋਟ ਮੁਕਸਰ ਅਗੋਰ ਫਾਰਕਾ ਦੇ ਪਿੰਡਾਂ 'ਚ ਗਏ ਆ ਲੋਕਾਂ ਨੂੰ ਜਗਾਇਆ ਇੱਕ ਇੱਕ ਪਿੰਡ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੀਲਿਆ ਦੇ ਕੈਂਸਰ ਆ ਜਾਂਦੇ ਜਵਾਕਾਂ ਦੇ ਮੂੰਹ ਚ ਕੈਂਸਰ ਹੋ ਰਿਹਾ ਹੈ ਕੁੱਖਾਂ ਦੇ ਵਿੱਚ ਸਾਡੇ ਬੱਚੇ ਖਤਮ ਹੋ ਰਹੇ ਨੇ 7-8 ਮਹੀਨਿਆਂ ਦਾ ਜਵਾਕ ਹੁੰਦਾ ਡਾਕਟਰ ਕਹਿੰਦਾ ਧਰ ਕਰਨੀ ਪਣੀ ਸਫਾਈ ਕਰਾਉਣੀ ਪੈਣੀ ਆ ਐਡਾ ਮਾੜਾ ਹਾਲ ਆ ਜਿਹੜਾ ਆ ਪਾਣੀ ਪੀ ਕੇ ਉਹ ਕੈਮੀਕਲ ਵਾਲਾ ਪਾਣੀ ਪੀ ਕੇ 3 ਤਰੀਕ ਨੂੰ ਲੁਧਿਆਣਾ ਇਕੱਠ ਰੱਖਿਆ ਕਿੰਨੇ ਕ ਬੰਦੇ ਪਹੁੰਚੇ ਉਹ ਏਰੀਆ ਵੀ ਉੱਠ ਕੇ ਨਹੀਂ ਪਹੁੰਚਿਆ ਇਹਦੇ ਪੀੜਤ ਲੋਕ ਨੇ ਜਿਹੜਾ ਧਰਾਗਲਾ ਪਿੰਡ ਤੇ ਚੜ੍ਹ ਰਿਹਾ ਲਾ ਪਿੰਡ ਭੇਣੀ ਬਿਲਕੁਲ ਬਾਰਡਰ ਦੇ ਪਿੰਡ ਨੇ ਫਾਲ ਕਹਬੋਰ ਦੇ ਪਿੰਡ ਆ ਉਹਨਾਂ ਪਿੰਡਾਂ ਚ ਗਏ ਆ ਉੱਥੇ ਜ਼ਵਾਵ ਦਾ ਬੀਲਚੇਰਾ ਤੇ ਬੈਠਿਆ ਲੂਲੇ ਲਗੜੇ ਅੰਨੇ ਕਾਣੇ ਆਪਾਂ ਜਵਾਵ ਪੈਦਾ ਹੁੰਦੇ ਆ ਪਰ ਕਿੰਨੇ ਕ ਬੰਦੇ ਆਏ ਪਾਣੀ ਪੀਂਦਾ ਕਿਹੜਾ ਜੀ ਪਾਣੀ ਆ ਦਾ ਜੀਵਨ ਹੈ ਕਰਵਾਣੀ ਕਹਿੰਦੀ ਆ ਪਹਿਲਾ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਈ ਪਾਣੀ ਆ ਦਾ ਜ਼ਿੰਦਗੀ ਆ ਇਹ ਵੀਰ ਗਰੀਬ ਸ਼ਹਿਰੀ ਪਿੰਡੂ ਦਾ ਮਸਲਾ ਹੀ ਨਹੀਂ ਪਾਣੀ ਦਾ ਹਰ ਇੱਕ ਪੀਂਦਾ ਲੁਧਿਆਣਾ ਸ਼ਹਿਰ ਦੇ ਲੋਕ ਵੀ ਗਿਣਤੀ ਦੀ ਉੱਠ ਕੇ ਆਏ। ਉੱਥੇ ਵਲੀਪੁਰ ਪਿੰਡ ਆ, ਵਾਰਨਹਾਲਾ ਪਿੰਡ ਆ, ਗੋਸਪੁਰਾ ਪਿੰਡ ਆ। ਉਹਨਾਂ ਪਿੰਡਾਂ ਦੇ ਵਿੱਚ ਕੈਂਸਰ ਤੇ ਕਾਲਾ ਪੀੜੀਆਂ ਸਾਰੇ-ਸਾਰੇ ਪਿੰਡਾਂ 'ਚ ਐ। ਸਾਰੇ-ਸਾਰੇ ਪਿੰਡਾਂ ਦੀ ਬਾਈਪਾਸ ਸਰਜਰੀ ਹੋਈ ਰਹੀ ਵੀ ਆ ਲੋਕਾਂ ਦੀ। ਚੱਲ ਜਾਈ 50-50 ਸਾਲ ਦੀਆਂ ਦੀ। ਐਡਾ ਮਾਰਾ ਹਾਲ ਐ। ਉੱਠ ਕੇ ਉਹ ਵੀ ਪੂਰੇ ਨਹੀਂ ਆਏ। ਜੁੜੇ ਰਾਂਗਾਂ ਲੜਦਿਆਂ ਪੈਣੀਆਂ ਬਾਈ ਸੋਡੀ ਧਰਤੀ ਦੀ। ਸੋਡੀ ਬੋਲੀ ਦੀ ਸੋਡੇ ਪਾਣੀਆਂ ਦੀ ਲੜਾਈ ਆ ਸੋਡੀ ਹੋਣ ਦੀ ਲੜਾਈ ਆ ਸੋਡੀ ਸੱਭਿਆਤਾ ਖਤਰੇ 'ਚ ਆ ਸੋਡੀ ਸੱਭਿਆਤਾ ਖਤਮ ਹੋ ਰਹੀ ਆ ਜਿਸ ਕਰਕੇ ਆਪਾਂ ਸਭ ਨੇ ਜਾਣਾ ਭਰਾਵੋ ਆਪੋ ਆਪਣੀ ਬਾਤ ਮੁਕਾ ਕੇ ਦੁਨੀਆ ਤੋਂ ਤੁਰ ਜਾਣਾ ਜਾਣ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਹਰ ਇਨਸਾਨ ਦਾ ਕਿ ਅਸੀਂ ਔਰ ਬਾਕੀਆ ਨਸਲਾਂ ਲਈ ਇੱਥੇ ਰਹਿਣ ਯੋਗ ਧਰਤੀ ਤੇ ਸਾਫ਼ ਸੁਥਰੇ ਸ਼ੁੱਧ ਪਾਣੀ ਤੇ ਸਾਫ਼ ਹਵਾਵਾਂ ਛੱਡ ਕੇ ਜਾ ਕੇ ਕਿਉਂਕਿ ਸਾਡੇ ਲਈ ਸਾਡੇ ਬਜ਼ੁਰਗ ਛੱਡ ਕੇ ਗਏ ਆ ਜੇ ਸਾਡੇ ਬਜ਼ੁਰਗ ਇਹ ਸੋਚ ਲੈਂਦੇ ਵੀ ਛੱਡ ਪਰੇ ਆਪਾਂ ਕੀ ਲੈਣਾ ਹੈ ਕਾਹਾਂ ਦੇਖੀ ਜਾਈਉ ਕੀ ਅਸੀਂ ਅੱਜ ਇੱਥੇ ਹੁੰਦੇ ਆਪਾਂ ਉਹਨਾਂ ਦਿਹਾੜਿਆਂ 'ਚ ਬੈਠੇ ਆ ਜੋ ਨਿੱਕੀਆਂ ਜਿੰਦਾ ਨੇ ਆਪਣੇ ਆਪ ਨੂੰ ਨੀਂਹ ਚੜਵਾ ਕੇ ਸਾਡੀ ਹੋਂਦ ਨੂੰ ਜਿਉਂਦਾ ਰੱਖਿਆ ਸੀ ਜੇ ਉਹ ਸੋਚ ਲੈਂਦੇ ਵੀ ਛੱਡ ਪਰੇ ਆਪਾਂ ਨੂੰ ਕੀ ਲੋੜਾ ਗੁਰੂ ਗੋਬਿੰਦ ਸਿੰਘ ਵਰਗੇ ਸੋਚ ਲੈਂਦੇ ਵੀ ਛੱਡ ਪਰੇ ਪਰਿਵਾਰ ਕਰਵਾਨ ਕਰਨ ਦੀ ਲੋੜ ਹੈ ਕੀ ਅਸੀਂ ਅੱਜ ਹੁੰਦੇ ਨਹੀਂ ਹੋਣਾ ਸੀ ਪਹਿਲੀਆਂ ਪੀੜ੍ਹੀਆਂ ਨੂੰ ਤਿਆਗ ਕਰਨੇ ਪੈਂਦੇ ਆ, ਕੁਰਬਾਨੀਆਂ ਕਰਨੀਆਂ ਪੈਂਦੀਆਂ, ਸਿੰਘਾਸ ਕਰਨੇ ਪੈਂਦੇ ਆ, ਲੜਨਾ ਪੈਂਦਾ ਤਾਂ ਜਾ ਕੇ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਜਿਉਂਦੀਆਂ ਰਹਿੰਦੀਆਂ ਨੇ। ਜਸ ਕਰਕੇ ਸਾਡਾ ਫਰਜ਼ ਬਣਦਾ ਬਾਈ ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ ਨਿਕਲ ਕੇ ਬਾਹਰ ਆਓ। ਹਮਲੇ ਰੋਜ਼ ਦਿਨੋਂ ਦਿਨ ਤੇਜ਼ ਹੋ ਰਹੇ ਆ। ਇਹ ਉਹੀ ਕਾਲੇ ਕਾਨੂੰਨ ਮੌੜਵੇਂ ਰੂਪ ਦੇ ਵਿੱਚ ਨਵਾਂ ਖੇਤੀ ਨੀਤੀ ਦਾ ਖੰਡਾ ਲਿਆ ਕੇ ਇਹਨਾਂ ਨੇ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਨਵਾਂ ਬਿਜਲੀ ਦਾ ਬਿੱਲ ਕੋਨੇ ਕਾਨੂੰਨ ਬਣਾਉਣ ਦੀ ਤਿਆਰੀ ਕਰ ਰਿਹਾ ਉਹ ਵੀ ਹੋ ਸਕਦਾ ਅਗਲੇ ਸੈਸ਼ਨ 'ਚ ਇਹ ਪੇਸ਼ ਕਰ ਦੇਣ ਜੋ ਸਾਰੀਆਂ ਗੱਲਾਂ ਹੌਲੀ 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 ਇਹਨਾਂ ਨੇ ਸਾਰਾ ਕੁਝ ਖੋਹ ਕੇ ਚੰਦ ਬੰਦਾ ਦੇ ਹੱਥ 'ਚ ਦੇਣਾ ਇਸ ਕਰਕੇ ਇਸ ਤੋਂ ਕੋਈ ਨਹੀਂ ਬਚੂਗਾ ਕਿ ਕਿਸਾਨ ਹੈ ਮਜ਼ਦੂਰ ਹੈ ਮਲਾਜਮ ਹੈ ਆੜਤੀਆ ਦੁਕਾਨਦਾਰ ਹੈ ਕੋਈ ਵੀ ਬੰਦਾ ਹੈ ਉਹਨੇ ਬਚਿਆ ਨਹੀਂ ਉਹ ਤੋਂ ਜਾਣਾ ਪਈ ਤੇ ਮੈਂ ਫੇਰ ਬਹੁਤ ਧੰਨਵਾਦ ਕਰਦਾ ਅੱਜ ਸ੍ਰੋਚੇ ਪੰਜਾਬ ਦਾ ਤੁਹਾਡਾ ਪਾਤੜਾ ਵਾਲਿਓ ਕਿ ਸ਼ਹਿਰ ਵਾਸੀ ਵੀ ਆਪਣੇ ਵਿੱਚ ਬੈਠਿਆ ਮਹਾਜਨ ਭਰਾ ਵੀ ਵਿੱਚ ਬੈਠਿਆ ਇਹ ਹੀ ਸਾਡਾ ਇੱਕੇ ਦਾ ਸਬੂਤ ਹੈ ਉਹ ਜਿਹੜੇ ਹੈਗੇ ਚੰਦ ਕਾ ਟੁਕੜਬੋਚਾ ਇਹਦੇ ਵਰ ਕੀ ਛੱਡਦੇ ਆ ਉਹ ਹੈਗੇ ਰੌਲਾ ਪਾਉਣ ਵਾਲੇ ਵੀ ਇਹ ਤੀਜੇ ਦਿਨ ਰੌਲਾ ਪਾ ਲੈਂਦੇ ਆ ਪਰ ਵੱਡੇ ਪੱਦਰ ਦੇ ਉੱਤੇ ਅੱਜ ਤੁਸੀਂ ਲੋਕਾਂ ਨੇ ਆਪਣੀ ਏਕੇ ਦਾ ਸਬੂਤ ਦੇ ਕੇ ਦਿਖਾਤਾ ਕਿ ਨਹੀਂ ਸਰਕਾਰੇ ਹੁਣ ਇਹ ਕੱਲਾ ਕਿਸਾਨ ਨਹੀਂ ਕੱਲਾ ਡੱਲੇ ਵਾਲ ਨਹੀਂ ਸੋਚਾ ਪੰਜਾਬ ਨਾਲ ਹੈ ਕਿਉਂਕਿ ਅੱਜ ਭਾਰਤ ਦੀ ਪੂਰੀ ਦੁਨੀਆ ਸੋਡੇ ਵੱਲ ਦੇਖਦੀ ਆਂ ਇੰਗਲੈਂਡ ਦੇ ਵਿੱਚ ਵੀ ਪ੍ਰਦਰਸ਼ਨ ਹੋ ਰਹੇ ਆਂ ਯੂਰਪ ਦੇ ਵਿੱਚ ਵੀ ਬਹੁਤ ਦੇਸ਼ਾਂ ਦੇ ਵਿੱਚ ਲੋਕ ਸੜਕਾਂ 'ਤੇ ਆਂਦੇ ਆਂ ਆਪਣੀ ਰੋਜੀ ਰੋਟੀ ਬਚਾਉਣ ਲਈ ਆਪਣੇ ਹੱਕਾਂ ਲਈ ਅੱਜ ਪੂਰੀ ਦੁਨੀਆ ਸੋਡੇ ਵੱਲ ਦੇਖਦੀ ਆ ਤੇ ਦਿਖਾ ਦਿਓ ਦੁਨੀਆ ਨੂੰ ਇਤਿਹਾਸ ਦੁਹਰਾ ਦਿਓ ਜਿਹੜੇ ਇਤਿਹਾਸ ਕਰਕੇ ਅਸੀਂ ਜਾਣੇ-ਜਾਨੇ ਆ ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਅੱਤ ਹੋਈ ਆ ਇਹ ਲੋਕਾਂ ਨੇ ਵਾਰ ਚੱਕੀ ਹੈ ਇਹ ਲੋਕਾਂ ਨੇ ਸੰਰਸ ਕੀਤੀ ਹੈ ਸੋ ਧੰਨਵਾਦ ਸਾਰੇ ਲੋਕਾਂ ਦਾ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਪੰਜਾਬ ਪੰਜਾਬੀਆ ਜਿੰਦਾਬਾਦ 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 ਸਾਡੇ ਕਿਸਾਨਾਂ ਮਜ਼ਦੂਰਾਂ ਮਲਾਜ਼ਮਾਂ ਦੁਕਾਨਦਾਰਾਂ ਦਾ ਇੱਕਾ ਜਿੰਦਾਬਾਦ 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 ਬਰੇ ਕਹੇ ਬੋਲ ਨਮਣਾ ਪਤਾ ਲਗੇ ਬੈਠੇ ਤੇ ਬਾਹਰ ਆਉਂਦੇ ਆ ਆ ਆ ਆ ਜੀ ਉਹ ਮੈਨੂੰ ਪਤਾ ਨਹੀਂ ਤਾਂ ਠੰਡ ਮੰਦੀ ਬੈਠਾ ਹੁੰਦਾ ਠੰਡ ਵੀ ਨਹੀਂ ਨਾ ਨਾ ਨਹੀਂ ਨਹੀਂ ਕਿਸਾਨ ਮਜ਼ਦੂਰ ਮਲਾਜ਼ਮ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਭਾਰਤ ਭਰ ਦੇ ਲੋਕਾਂ ਦਾ ਏਕਾ ਜਿੰਦਾਬਾਦ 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 ਵਾਹਿਗੁਰੂ ਜੀ ਖਾਸਾ ਵਾਹਿਗੁਰੂ ਹਰੇ ਹਾਂ ਮੈਂ ਹੱਸੀ ਕਰ ਤੇਰੇ ਸਦਾ ਹਾਂ ਬਹੁਤ ਬਹੁਤ ਧੰਨਵਾਦ ਅੱਖੀ ਜੀ ਦਾ ਉਹ ਰੋਟੀ ਉਹ ਆਪਣਾ ਲੰਗਰ ਲੰਗਰ ਪ੍ਰਸ਼ਾਦਾ ਸ਼ਹੀਲਪੁਰ ਦੇ ਪਿੰਡ ਵੱਲੋਂ ਆਇਆ ਹੈ ਤੇ ਲੈਣਾ ਬਣਾ ਕੇ ਇੱਥੇ ਆਪਾਂ ਲੰਗਰ ਛਕਾਂਗੇ ਦੇਖੀ ਲੈਣਾ ਬਣਾ ਲਓ ਤੋਂ ਲੰਗਰ ਛਕਾਂਗੇ ਤੁਵਾ ਪਹਿਲਾ ਪਹੁੰਚ ਸਟੇਜ ਬੰਦ ਕਰਨੀ ਹੈ ਨਾ ਜਰਾ ਲੰਗਰ ਛਕਾਂਗੇ ਲੈਣਾ